ਇੱਕ ਪਲ ਲਈ ਆਪਣੀਆਂ ਅੱਖਾਂ ਬੰਦ ਕਰੋ। ਇੱਕ ਐਸੇ ਦੇਸ਼ ਦੀ ਕਲਪਨਾ ਕਰੋ ਜੋ ਆਜ਼ਾਦ ਤਾਂ ਹੈ, ਪਰ ਅਜੇ ਵੀ ਆਪਣੀ ਅਸਲੀ ਤਾਕਤ ਨੂੰ ਖੋਜ ਰਿਹਾ ਹੈ। ਇੱਕ ਦੇਸ਼ ਜੋ ਬਲੀਦਾਨ, ਆਸ ਅਤੇ ਹੌਸਲੇ ਤੇ ਨਿਰਮਤ ਹੈ। ਉਹ ਦੇਸ਼ ਹੈ ਭਾਰਤ। 26 ਜਨਵਰੀ ਨੂੰ ਅਸੀਂ ਸਿਰਫ ਇੱਕ ਤਾਰੀਖ ਨਹੀਂ ਮਨਾਉਂਦੇ, ਅਸੀਂ ਇੱਕ ਫੈਸਲਾ ਮਨਾਉਂਦੇ ਹਾਂ। ਇੱਕ ਐਸਾ ਫੈਸਲਾ ਕਿ ਦੇਸ਼ ਤਾਕਤ ਨਾਲ ਨਹੀਂ, ਸਗੋਂ ਸਿਧਾਂਤਾਂ ਨਾਲ ਚਲਾਇਆ ਜਾਵੇ। ਭਾਰਤ ਇੱਕ ਗਣਰਾਜ ਹੈ ਕਿਉਂਕਿ ਇਸ ਦਾ ਰਾਸ਼ਟਰਪਤੀ ਲੋਕਾਂ ਦੁਆਰਾ ਲੋਕਾਂ ਲਈ ਚੁਣਿਆ ਜਾਂਦਾ ਹੈ। ਆਸਟ੍ਰੇਲੀਆ ਜਾਂ ਕੈਨੇਡਾ ਵਰਗੇ ਦੇਸ਼ਾਂ ਤੋਂ ਵੱਖਰਾ, ਜੋ ਆਜ਼ਾਦ ਹੋਣ ਤੋਂ ਬਾਵਜੂਦ ਕਾਮਨਵੈਲਥ ਦਾ ਹਿੱਸਾ ਹਨ। ਭਾਰਤ ਨੇ ਪੂਰੀ ਸੰਪਰਭੂਤਾ ਨੂੰ ਚੁਣਿਆ। ਭਾਰਤ ਨੇ ਆਪਣੇ ਸੰਵਿਧਾਨ ਤੇ ਖੜ੍ਹਾ ਹੋਣਾ ਚੁਣਿਆ। 26 ਜਨਵਰੀ 1950 ਨੂੰ ਭਾਰਤ ਨੇ ਸਿਰਫ ਅਜ਼ਾਦੀ ਹੀ ਨਹੀਂ ਪਾਈ, ਭਾਰਤ ਨੇ ਆਪਣੀ ਪਹਿਚਾਣ ਵੀ ਹਾਸਲ ਕੀਤੀ। ਇਤਿਹਾਸ ਵਿੱਚ ਪਹਿਲੀ ਵਾਰ ਅਣਗਿਣਤ ਧਰਮਾਂ, ਭਾਸ਼ਾਵਾਂ, ਸੱਭਿਆਚਾਰਾਂ ਅਤੇ ਵਿਸ਼ਵਾਸਾਂ ਵਾਲੇ ਲੋਕਾਂ ਨੇ ਇੱਕ ਕਾਨੂੰਨ ਅਤੇ ਇੱਕ ਸਾਂਝੇ ਵਾਅਦੇ ਹੇਠ ਜਿਉਣ ਦਾ ਫੈਸਲਾ ਕੀਤਾ। 1947 ਵਿੱਚ ਅਜ਼ਾਦੀ ਤੋਂ ਬਾਅਦ ਇੱਕ ਗੰਭੀਰ ਸਵਾਲ ਉੱਠਿਆ: ਅਸੀਂ ਇੰਨੇ ਵਿਭਿੰਨ ਦੇਸ਼ ਨੂੰ ਨਿਆਂਪੂਰਵਕ ਤਰੀਕੇ ਨਾਲ ਕਿਵੇਂ ਸ਼ਾਸਿਤ ਕਰੀਏ? ਉਸ ਦਾ ਜਵਾਬ ਬਣਿਆ ਭਾਰਤੀ ਸੰਵਿਧਾਨ। ਡਾਕਟਰ ਭੀਮ ਰਾਓ ਅੰਬੇਦਕਰ ਦੀ ਅਗਵਾਈ ਹੇਠ ਦੇਸ਼ ਦੇ ਸਭ ਤੋਂ ਤੇਜ਼ ਦਿਮਾਗ ਇਕੱਠੇ ਹੋਏ। ਲਗਭਗ 3 ਸਾਲਾਂ ਤੱਕ ਉਹਨਾਂ ਨੇ ਸਿਰਫ ਕਾਨੂੰਨ ਨਹੀਂ ਲਿਖੇ, ਉਹਨਾਂ ਨੇ ਆਸ ਲਿਖੀ। ਇੱਕ ਐਸਾ ਸੰਵਿਧਾਨ ਜੋ ਤਾਕਤਵਰਾਂ ਲਈ ਨਹੀਂ, ਸਗੋਂ ਹਰ ਭਾਰਤੀ ਲਈ ਸੀ, ਚਾਹੇ ਅਮੀਰ ਹੋਵੇ ਜਾਂ ਗਰੀਬ। ਇਸ ਨੇ ਸਾਨੂੰ ਮੂਲ ਆਧਾਰ ਦਿੱਤੇ: ਸਮਾਨਤਾ, ਅਜ਼ਾਦੀ, ਨਿਆਂ ਅਤੇ ਗੌਰਵ। ਇਸ ਨੇ ਸਾਨੂੰ ਇੱਕ ਮਹੱਤਵਪੂਰਨ ਸੱਚ ਸਿਖਾਇਆ: ਕੋਈ ਵੀ ਕਾਨੂੰਨ ਤੋਂ ਉੱਪਰ ਨਹੀਂ ਅਤੇ ਕੋਈ ਵੀ ਕਾਨੂੰਨ ਤੋਂ ਹੇਠਾਂ ਨਹੀਂ। ਇਸ ਸੰਵਿਧਾਨ ਦੀ ਬਦੌਲਤ ਇੱਕ ਬੱਚਾ ਨਿਡਰ ਹੋ ਕੇ ਸੁਪਨੇ ਦੇਖ ਸਕਦਾ ਹੈ, ਇੱਕ ਔਰਤ ਆਪਣੀ ਆਵਾਜ਼ ਉਠਾ ਸਕਦੀ ਹੈ ਅਤੇ ਹਰ ਨਾਗਰਿਕ ਆਤਮ ਸਨਮਾਨ ਨਾਲ ਜੀ ਸਕਦਾ ਹੈ। ਇਹ ਸੰਵਿਧਾਨ ਆਮ ਮਨੁੱਖ ਦੀ ਢਾਲ ਬਣਿਆ ਅਤੇ ਇੱਕ ਨਿਆਂਪੂਰਕ ਸਮਾਜ ਦੀ ਮਜ਼ਬੂਤ ਨੀਂਹ ਬਣਿਆ। ਇਸੇ ਲਈ 26 ਜਨਵਰੀ ਸਾਡੇ ਦਿਲਾਂ ਵਿੱਚ ਗੌਰਵ ਨਾਲ ਵਸਦੀ ਹੈ। ਹਰ ਸਾਲ ਕਰਤੱਵਿਆ ਪਥ, ਨਵੀਂ ਦਿੱਲੀ ਵਿੱਚ ਰਾਸ਼ਟਰਪਤੀ ਤਿਰੰਗਾ ਲਹਿਰਾਉਂਦੇ ਹਨ। ਪਰੇਡ ਸਾਡੀ ਤਾਕਤ ਨੂੰ ਦਰਸਾਉਂਦੀ ਹੈ, ਸਾਡੀਆਂ ਸ਼ਸਤਰ ਸੇਵਾਵਾਂ, ਸਾਡੀ ਸੰਸਕ੍ਰਿਤਿਕ ਵਿਭਿੰਨਤਾ ਅਤੇ ਸਾਡੀ ਏਕਤਾ। ਵੀਰ ਸੈਨਿਕਾਂ ਤੋਂ ਲੈ ਕੇ ਨੌਜਵਾਨ ਕਲਾਕਾਰਾਂ ਤੱਕ, ਗਣਤੰਤਰ ਦਿਵਸ ਭਾਰਤ ਦੀ ਆਤਮਾ ਨੂੰ ਪ੍ਰਗਟ ਕਰਦਾ ਹੈ। ਸਕੂਲਾਂ, ਕਾਲਜਾਂ, ਦਫ਼ਤਰਾਂ ਅਤੇ ਪਿੰਡਾਂ ਵਿੱਚ ਝੰਡਾ ਲਹਿਰਾਇਆ ਜਾਂਦਾ ਹੈ, ਰਾਸ਼ਟਰਗਾਨ ਗੂੰਜਦਾ ਹੈ।
ਪਰ ਗਣਤੰਤਰ ਦਿਵਸ ਸਿਰਫ ਇੱਕ ਤਿਉਹਾਰ ਨਹੀਂ, ਇਹ ਇੱਕ ਯਾਦ ਦਿਵਾਉਂਦਾ ਹੈ ਕਿ ਅਜ਼ਾਦੀ ਉਦੋਂ ਹੀ ਕਾਇਮ ਰਹਿੰਦੀ ਹੈ ਜਦੋਂ ਜ਼ਿੰਮੇਵਾਰੀ ਜੀਵੰਤ ਰਹਿੰਦੀ ਹੈ, ਕਿ ਅਧਿਕਾਰਾਂ ਦੀ ਮਹੱਤਤਾ ਉਦੋਂ ਹੀ ਹੁੰਦੀ ਹੈ ਜਦੋਂ ਕਰਤੱਵਿਆਂ ਦਾ ਆਦਰ ਕੀਤਾ ਜਾਵੇ, ਅਤੇ ਇਹ ਕਿ ਭਾਰਤ ਦਾ ਭਵਿੱਖ ਸਿਰਫ ਸੰਵਿਧਾਨ ਵਿੱਚ ਨਹੀਂ, ਸਾਡੇ ਵਿੱਚ ਵਸਦਾ ਹੈ। 26 ਜਨਵਰੀ ਸਾਨੂੰ ਇੱਕ ਸਾਦਾ ਪਰ ਸ਼ਕਤੀਸ਼ਾਲੀ ਸਵਾਲ ਪੁੱਛਦੀ ਹੈ ਕਿ ਅਸੀਂ ਉਸ ਅਜ਼ਾਦੀ ਦੇ ਯੋਗ ਹਾਂ ਜੋ ਸਾਨੂੰ ਵਿਰਾਸਤ ਵਿੱਚ ਮਿਲੀ? ਜੇ ਅਸੀਂ ਕਾਨੂੰਨ ਦਾ ਆਦਰ ਕਰੀਏ, ਨਿਆਂ ਲਈ ਖੜ੍ਹੇ ਹੋਈਏ, ਏਕਤਾ ਦੀ ਰੱਖਿਆ ਕਰੀਏ ਅਤੇ ਇਮਾਨਦਾਰੀ ਨਾਲ ਕਰਮ ਕਰੀਏ, ਤਾਂ ਹਾਂ, ਅਸੀਂ ਯੋਗ ਹਾਂ। ਆਓ, ਅਸੀਂ ਗਣਤੰਤਰ ਦਿਵਸ ਸਿਰਫ ਇੱਕ ਦਿਨ ਲਈ ਨਾ ਮਨਾਈਏ। ਆਓ, ਇਸ ਨੂੰ ਹਰ ਰੋਜ਼ ਜੀਵੀਏ, ਕਿਉਂਕਿ ਭਾਰਤ ਸਿਰਫ ਇੱਕ ਦੇਸ਼ ਨਹੀਂ, ਭਾਰਤ ਇੱਕ ਵਿਚਾਰ ਹੈ। ਇੱਕ ਐਸਾ ਵਿਚਾਰ ਜੋ ਸੁਰੱਖਿਅਤ ਕਰਨ ਯੋਗ ਹੈ ਅਤੇ ਇੱਕ ਐਸਾ ਵਿਚਾਰ ਜਿਸ ਲਈ ਜਿਉਣਾ ਬਣਦਾ ਹੈ। ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ। ਜੈ ਹਿੰਦ।